ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਡੇ ਨਗਰ ਖੋਸਾ ਰਣਧੀਰ ਦੇ ਵਿੱਚ ਰੁਦਰਪੁਰ ਉਤਰਾਖੰਡ ਤੋਂ ਸੰਗਤ ਆਈ ਆ, ਜੋ ਕਿ ਪਿਛਲੇ 2.5 ਤੋਂ 3 ਮਹੀਨਿਆਂ ਦੇ ਪਹਿਲਾਂ ਸਾਨੂੰ ਇੱਕ ਸਾਧਨ ਦੇ ਕੇ ਗਏ ਸੀ ਅਜੋਕੇ ਸਮੇਂ ਦਾ, ਪਾਲਕੀ ਸਾਹਿਬ ਬਣਾਉਣ ਵਾਸਤੇ। ਸੋ ਅੱਜ ਉੱਥੋਂ ਦੀ ਸੰਗਤ ਆਈ ਆ। ਆਪਾਂ ਆਈ ਹੋਈ ਸੰਗਤ ਤੋਂ ਇਹ ਪੁੱਛਣਾ ਚਾਹਾਂਗੇ ਕਿ ਸੰਗਤ ਨੂੰ ਦੀ ਸਾਡੇ ਤੱਕ ਪਹੁੰਚ ਕਿਵੇਂ ਹੋਈ ਪਾਲਕੀ ਸਾਹਿਬ ਬਣਾਉਣ ਦੀ, ਇਸ ਹੁਨਰ ਦੀ, ਤੇ ਸਾਡਾ ਕੀਤਾ ਹੋਇਆ ਕੰਮ ਤੁਹਾਨੂੰ ਕਿਵੇਂ ਲੱਗਾ, ਇਹ ਸ਼ਬਦਾਂ ਰਾਹੀਂ ਸੰਗਤ ਨੂੰ ਜ਼ਰੂਰ ਸਾਂਝ ਪਾਇਓ ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਵੀਰ ਜੀ ਨੇ ਸਾਨੂੰ ਦੱਸਿਆ ਆ ਕਿ ਕਿੱਦਾਂ ਸਾਨੂੰ ਪਤਾ ਲੱਗਿਆ ਇਹ ਪਾਲਕੀ ਸਾਹਿਬ ਬਾਰੇ, ਤਾਂ ਅਸੀਂ ਰੁਦਰਪੁਰ ਉਤਰਾਖੰਡ ਤੋਂ ਆਏ ਹੋਏ ਹਾਂ ਜੀ। ਉੱਥੇ ਸਾਡੇ ਇੱਕ ਵੀਰ ਜੀ ਆ ਅਮਰਜੀਤ ਸਿੰਘ ਭਾਈ ਸਾਹਿਬ ਜੀ, ਉਹ YouTube ਦੇਖਦੇ ਸੀਗੇ। ਉਹਨਾਂ ਨੇ ਭਾਈ ਸਾਹਿਬ ਦੀ ਵੀਡੀਓ ਦੇਖੀ, ਪਾਲਕੀ ਸਾਹਿਬ ਦੇਖੇ, ਬਹੁਤ ਸੋਹਣੇ ਲੱਗੇ ਉਹਨਾਂ ਨੂੰ। ਉਹਨਾਂ ਦੇ ਮਨ 'ਚ ਫੁਰਨਾ ਆਇਆ ਕਿ ਅਸੀਂ ਵੀ ਇੱਦਾਂ ਦੀ ਪਾਲਕੀ ਸਾਹਿਬ ਬਣਾ ਕੇ ਇੱਥੇ ਸੰਗਤ ਨੂੰ ਦਈਏ, ਗੁਰਦੁਆਰੇ ਸਾਹਿਬ ਦੀ ਸ਼ੋਭਾ ਬਣੇਗੀ। ਉੱਥੇ ਹੋਰ ਵੀ ਸਾਧਨ ਆ, ਪਾਲਕੀ ਸਾਹਿਬ ਵਧੀਆ ਬਣਦੇ ਸੀਗੇ, ਪਹਿਲਾਂ ਵੀ ਬਹੁਤ ਸੋਹਣੇ ਉੱਥੇ ਬਣਦੇ ਸੀਗੇ, ਪਰ ਉਹ ਦੇਖ ਕੇ ਹੋਰ ਮਨ 'ਚ ਉਹਨਾਂ ਦੇ ਚਾਅ ਆਇਆ ਕਿ ਅਸੀਂ ਹੋਰ ਵਧੀਆ ਕਰਕੇ ਕੋਈ ਚੰਗਾ ਉਪਰਾਲਾ ਕਰੀਏ। ਭਾਈ ਸਾਹਿਬ ਨੂੰ ਅਪਰੋਚ ਕੀਤਾ ਸੀ, ਇਹਨਾਂ ਦਾ ਨੰਬਰ ਸੀਗਾ YouTube 'ਤੇ ਚੱਲ ਰਿਹਾ। ਇਹਨਾਂ ਨਾਲ ਗੱਲਬਾਤ ਕੀਤੀ, ਪਹਿਲਾਂ ਫੋਨ ਰਾਹੀਂ ਗੱਲ ਹੋਈ, ਫਿਰ ਅਸੀਂ ਇੱਥੇ ਆਏ, ਦਿਲਬਾਗ ਸਿੰਘ ਵੀਰ ਜੀ ਤਾਂ ਮੈਂ ਤਾਂ ਇੱਥੇ ਆ ਕੇ ਪਤਾ ਕੀਤਾ, ਸਾਰੀ ਜਾਣਕਾਰੀ ਲਈ ਵੀਰ ਜੀ ਉਹਨਾਂ ਤੋਂ। ਤਾਂ ਇਹਨਾਂ ਨੇ ਸਾਨੂੰ ਪੂਰੇ ਚੰਗੇ ਡਿਟੇਲ, ਚੰਗੇ ਤਰੀਕੇ ਨਾਲ ਸਾਨੂੰ ਦੱਸਿਆ ਕਿ ਕਿੱਦਾਂ ਇਹਦਾ ਹੋ ਸਕਦਾ ਆ, ਪੂਰਾ ਪੂਰਾ ਕੀਤੀ ਜਾ ਸਕਦੀ ਆ। ਅਸੀਂ ਫਿਰ ਇਹਨਾਂ ਨੂੰ ਐਡਵਾਂਸ ਉੱਥੇ ਦੇ ਕੇ ਗਏ, ਗੱਲ ਕੀਤੀ, ਫਿਰ ਇੱਕ ਵਾਰੀ ਉੱਥੋਂ ਗੱਡੀ ਲੈ ਕੇ ਆਏ ਨਵੀਂ ਬਲੈਰੋ ਰੁਦਰਪੁਰ ਤੋਂ। ਇਹ ਨੰਬਰ ਉੱਥੇ ਦਾ ਹੀ ਹੈ ਜੀ, ਰੁਦਰਪੁਰ ਸਾਹਿਬ ਜੀ ਦਾ। ਤਾਂ ਫਿਰ ਭਾਈ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਗੁਰਪੁਰਬ ਤੋਂ ਪਹਿਲਾਂ, ਜੋ ਕਿ ਇੱਥੇ ਦੀ ਰੁਦਰਪੁਰ ਦੀ ਸੰਗਤ ਮਨਾਉਂਦੀ ਆ, 5 ਨਵੰਬਰ ਦਾ ਆ, ਇੱਕ ਦਿਨ ਪਹਿਲਾਂ ਨਗਰ ਕੀਰਤਨ ਹੁੰਦਾ ਹੈ ਜੀ ਉੱਥੇ। ਅਸੀਂ ਨਗਰ ਕੀਰਤਨ ਵਿੱਚ ਇਹ ਪਾਲਕੀ ਸਾਹਿਬ ਲਾਉਂਦੇ ਹਾਂ। ਤਾਂ ਭਾਈ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ 25-26 ਤਰੀਕ ਤੱਕ ਤੁਹਾਨੂੰ ਇਹ ਪਾਲਕੀ ਸਾਹਿਬ ਤਿਆਰ ਕਰਕੇ ਦੇਵਾਂਗੇ। ਤਾਂ ਅਸੀਂ ਵੀ ਆਸ਼ਵਸਤ ਹੋ ਗਏ ਕਿ ਚਲੋ ਠੀਕ ਹੈ ਜੀ, ਵਧੀਆ ਕੰਮ ਹੋਏਗਾ।
ਤਾਂ ਅਸੀਂ ਮੁੜ ਕੇ ਇੱਥੇ ਆਏ ਆ, ਇਹਨਾਂ ਨੇ ਸਾਨੂੰ ਬਿਲਕੁਲ ਟਾਈਮ ਤੇ ਰੈਡੀ ਕਰਕੇ ਦਿੱਤੀ ਆ। ਤਾਂ ਜਿੱਦਾਂ ਆਪਾਂ ਸੋਚਿਆ ਸੀ ਉਹ ਤੋਂ ਵੀ ਜ਼ਿਆਦਾ ਵਧੀਆ ਕਰਕੇ ਇਹਨਾਂ ਨੇ ਪਾਲਕੀ ਸਜਾ ਕੇ ਤਿਆਰ ਕਰਕੇ ਸਾਨੂੰ ਦਿੱਤੀ ਆ। ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਸੋਹਣਾ ਉਪਰਾਲਾ ਕੀਤਾ ਇਹਨਾਂ ਨੇ, ਬਹੁਤ ਮਿਹਨਤ ਕੀਤੀ ਹੈ ਜੀ। ਤਾਂ ਉਮੀਦ ਕਰਦੇ ਹਾਂ ਕਿ ਅੱਗੇ ਵੀ ਇੱਦਾਂ ਸੰਗਤਾਂ ਦੀ ਸੇਵਾ ਕਰਦੇ ਰਹਿਣਗੇ।
ਯਾਨੀ ਸ਼ਬਦਾਂ ਰਾਹੀਂ ਅਸੀਂ ਇਹੀ ਵੀ ਕਹਿ ਸਕੀਏ ਕਿ ਤੁਸੀਂ ਸਾਡੇ ਕੀਤੇ ਹੋਏ ਕੰਮ ਤੋਂ, ਹੁਨਰ ਤੋਂ ਬਹੁਤ ਖੁਸ਼ ਹੋ, ਸੰਤੁਸ਼ਟ ਹੋ।
ਹਾਂਜੀ, ਬਹੁਤ। ਭਾਈ ਸਾਹਿਬ ਜੀ ਦੀ ਕਾਰੀਗਰੀ ਬਹੁਤ ਵਧੀਆ ਜੀ, ਬੜਾ ਮੀਨਾਕਾਰੀ ਬਹੁਤ ਵਧੀਆ ਕੀਤੀ ਹੋਈ ਆ, ਪੇਂਟ ਡੀਕੋ ਪੇਂਟ ਕੀਤਾ ਆ, ਪਤਾ ਨਹੀਂ ਲੱਗ ਰਿਹਾ।
ਧੰਨਵਾਦ।
ਇਹ ਵਾਈਟ ਕਲਰ ਦੀ ਜੀ ਬੋਲੈਰੋ ਸੀਗੀ, ਹੁਣ ਪੂਰੀ ਗੋਲਡਨ ਸੁਨਹਿਰੀ ਕਲਰ ਹੋ ਗਿਆ ਜੀ, ਪਤਾ ਨਹੀਂ ਲੱਗ ਰਿਹਾ ਕਿਤੇ ਵੀ। ਤਾਂ ਬਹੁਤ ਸੋਹਣਾ ਕੰਮ ਕੀਤਾ ਇਹਨਾਂ ਨੇ।
ਸੋ ਆਈ ਹੋਈ ਸੰਗਤ ਨੂੰ ਆਪਾਂ ਅੱਜ ਚਾਬੀਆਂ ਸੌਂਪਦੇ ਹਾਂ ਤੇ ਵਿਦਾਇਗੀ ਸਮੇਂ ਇਹਨਾਂ ਤੋਂ ਜ਼ਰੂਰ ਕਹਿੰਦੇ ਹਾਂ ਜੀ। ਲਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪਾਂ ਅਗਲੀ ਵਾਰ ਅਗਲੇ ਕਿਸੇ ਪਿੰਡ ਦੀ ਸੰਗਤ ਨਾਲ ਮਿਲਦੇ ਹਾਂ ਜੀ। ਤਦ ਤੱਕ ਲਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਆਈ ਹੋਈ ਸੰਗਤ ਨੂੰ ਜੀਓ ਆਇਆਂ ਕਹਿੰਦੇ ਹਾਂ ਤੇ ਇੱਕ ਆਪਾਂ ਆਈ ਹੋਈ ਸੰਗਤ ਦਾ ਧੰਨਵਾਦ ਵੀ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਡੇ ਨਗਰ ਖੋਸਾ ਰਣਧੀਰ ਦੇ ਵਿੱਚ ਸੰਗਤ ਆਈ ਆ, ਜ਼ਿਲ੍ਹਾ ਤਰਨਤਾਰਨ, ਨੌਸ਼ਹਿਰਾ ਪੰਨੂਆਂ ਤੋਂ, ਪੱਤੀ ਦੇਸੂਆ ਦੀ ਸੰਗਤ ਆਈ ਆ, ਜੋ ਕਿ ਪਿਛਲੇ 2.5 ਤੋਂ 3 ਮਹੀਨਿਆਂ ਤੋਂ ਸਾਨੂੰ ਇੱਕ ਪਾਗਲ ਪਾਲਕੀ ਸਾਹਿਬ ਬਣਨ ਵਾਸਤੇ ਦੇਣ ਕੇ ਗਏ ਸੀਗੇ। ਸੋ ਅੱਜ ਉਹ ਪਾਲਕੀ ਸਾਹਿਬ ਤਿਆਰ ਬਰ ਤਿਆਰ ਹੈ ਤੇ ਰਵਾਨਾ ਕਰਨ ਸਮੇਂ ਆਪਣੇ ਕੋਲੇ ਆਈ ਸੰਗਤ ਤੇ ਆਪਾਂ ਆਈ ਹੋਈ ਸੰਗਤ ਨੂੰ ਇਹ ਪੁੱਛਦੇ ਹਾਂ ਕਿ ਤੁਸੀਂ ਸਾਡੇ ਕੋਲੇ ਪਹੁੰਚੇ ਕਿਵੇਂ ਔਰ ਤੁਹਾਨੂੰ ਸਾਡਾ ਇਹ ਕੰਮ ਕਿੱਦਾਂ ਲੱਗਾ। ਦੇਖਣ ਵਾਲੀ ਸਿੱਖ ਸੰਗਤ ਨੂੰ ਸ਼ਬਦਾਂ ਰਾਹੀਂ ਜ਼ਰੂਰ ਸਾਂਝ ਪਾਇਓ ਜੀ।
ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਵੀਰ ਜੀ ਉਹਨਾਂ ਨੇ ਪਾਲਕੀ ਸਾਹਿਬ ਦਾ ਕੰਮ ਬਹੁਤ ਸੋਹਣਾ ਕੀਤਾ ਜੀ। ਇਹਨਾਂ ਤੱਕ ਅਸੀਂ ਪਹੁੰਚ ਸੋਸ਼ਲ ਮੀਡੀਆ ਦੇ ਰਾਹੀਂ ਕੀਤੀ ਸੀ ਤੇ ਇਹਨਾਂ ਦੇ ਦੁਆਰਾ ਤਿਆਰ ਹੋਈ ਪਾਲਕੀ ਇੱਕ ਸਾਡੇ ਪਿੰਡ ਅੱਗੇ ਵੀ ਗਈ ਆ ਤੇ ਇਹ ਦੂਸਰੀ ਪਾਲਕੀ ਸਾਹਿਬ ਜੋ ਚੱਲੀ ਆ ਜੀ। ਆਹ ਕੰਮ ਹੋਇਆ ਜੀ।
ਤੇ ਸੋ ਪਾਲਕੀ ਦੀ ਵਿਦਾਇਗੀ ਸਮੇਂ ਆਪਾਂ ਪਾਲਕੀ ਦੀਆਂ ਚਾਬੀਆਂ ਸੰਗਤ ਨੂੰ ਦਿੰਨੇ ਆ, ਜੀ ਆਇਆਂ ਕਹਿੰਦੇ ਆ, ਜੀ ਆਇਆਂ ਕਹਿੰਦੇ ਆ ਤੇ ਮਿਲਦੇ ਆ ਇਸ ਤੋਂ ਕਿਸੇ ਅਗਲੀ ਪਿੰਡ ਦੀ ਸੰਗਤ ਦੇ ਨਾਲ। ਤਦ ਤੱਕ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਡੇ ਨਗਰ ਖੋਸਾ ਰਣਧੀਰ ਦੇ ਵਿੱਚ ਜ਼ਿਲ੍ਹਾ ਫਗਵਾੜਾ ਤੋਂ ਪਿੰਡ ਘੁੰਮਣਾ ਤੋਂ ਸੰਗਤ ਆਈ ਹੈ, ਜੋ ਸਾਨੂੰ 2 ਮਹੀਨੇ ਪਹਿਲਾਂ ਇੱਕ ਸਾਧਨ, ਅਜੋਕੇ ਸਮੇਂ ਦਾ ਸਾਧਨ ਦੇ ਕੇ ਗਏ ਸੀ, ਜਿਸ ਤੇ ਆਪਾਂ ਪਾਲਕੀ ਸਾਹਿਬ ਸਜਾਈ ਆ, ਤਿਆਰ ਕੀਤਾ ਸੁੰਦਰ ਸਵਾਰਾ। ਤੇ ਅੱਜ ਉਹ ਵਿਦਾਇਗੀ ਦਾ ਸਮਾਂ, ਪਾਲਕੀ ਸਾਹਿਬ ਸੌਂਪਣ ਦਾ ਸਮਾਂ ਆਇਆ। ਆਈ ਹੋਈ ਸੰਗਤ ਦਾ ਧੰਨਵਾਦ ਕਰਦੇ ਹਾਂ ਤੇ ਆਈ ਹੋਈ ਸੰਗਤ ਨੂੰ ਆਪਾਂ ਇਹ ਪੁੱਛਦੇ ਹਾਂ ਕਿ ਤੁਸੀਂ ਸਾਡੇ ਕੋਲੇ ਪਹੁੰਚੇ ਕਿਵੇਂ ਔਰ ਸਾਡਾ ਕੀਤਾ ਹੋਇਆ ਕੰਮ ਆ ਜਿਹੜਾ ਉਹ ਸ਼ਬਦਾਂ ਰਾਹੀਂ ਸੰਗਤ ਨੂੰ ਜ਼ਰੂਰ ਸਾਂਝ ਪਾਇਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਸਾਨੂੰ ਤੁਹਾਡੇ ਬਾਰੇ ਭਾਜੀ ਮੀਡੀਆ ਤੋਂ ਪਤਾ ਲੱਗਾ ਸੀ।
ਜੀ।
ਤੇ ਕੰਮ ਤੁਹਾਡਾ ਬਹੁਤ ਵਧੀਆ ਹੈਗਾ ਆ। ਸਾਰੀ ਟੀਮ ਦਾ ਧੰਨਵਾਦ ਹੈਗਾ ਆ। ਕੰਮ ਬਹੁਤ ਹੀ ਵਧੀਆ ਕੀਤਾ ਔਰ ਤਰੀਕੇ ਨਾਲ ਕੀਤਾ, ਟਾਈਮ ਨਾਲ ਕੀਤਾ।
ਤੁਸੀਂ ਜਾਣੀ ਸੰਤੁਸ਼ਟ ਹੋ ਪੂਰੀ ਸੰਗਤ ਤੋਂ?
ਬਿਲਕੁਲ ਸੰਤੁਸ਼ਟ ਹਾਂ ਅਸੀਂ, ਤੇ ਹੋਰ ਵੀ ਕੋਈ ਮੇਰਾ ਵੀਰ ਹੋਵੇ ਤਾਂ ਕੰਮ ਕਰਾਉਣਾ ਇੱਥੇ, ਵਧੀਆ ਕੰਮ ਕਰਾਵੇ ਔਰ ਵਧੀਆ ਕੰਮ ਕੀਤਾ ਜਾਂਦਾ ਹੈ।
ਆਈ ਹੋਈ ਸੰਗਤ ਦਾ ਧੰਨਵਾਦ ਕਰਦੇ ਹਾਂ ਤੇ ਸੰਗਤ ਨੂੰ ਆਪਾਂ ਇਸ ਪਾਲਕੀ ਸਾਹਿਬ ਦੀਆਂ ਚਾਬੀਆਂ ਜੋ ਸੌਂਪਦੇ ਹਾਂ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸੋ ਸੰਗਤ ਜੀ, ਮਿਲਦੇ ਹਾਂ ਆਪਾਂ ਕਿਸੇ ਅਗਲੇ ਪਿੰਡ ਦੀ ਸੰਗਤ ਨਾਲ। ਤਦ ਤੱਕ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀਉ ਆਇਆਂ ਕਹਿੰਦੇ ਜੀ।